ਆਓ ਜੀ, A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਖਰੜ ਸ਼ਹਿਰ ਦੇ ਵਿੱਚ ਖੜੇ ਆ, SHRI JI RASOI ਦੇ ਨਾਮ ਤੇ ਇਹ ਜੋ ਤੁਸੀਂ ਪਿੱਛੇ ਦੇਖ ਸਕਦੇ ਹੋ ਦੁਕਾਨ ਹੈ, ਤੇ ਆਓ ਆਪਾਂ ਗੱਲਬਾਤ ਕਰਦੇ ਹਾਂ। ਇਹਨਾਂ ਕੋਲ ਖਾਣ ਦੇ ਲਈ ਬਹੁਤ ਸਵਾਦਿਸ਼ਟ ਖਾਣਾ ਹੈ, ਤੇ ਆਓ ਪੂਰੀ ਜਾਣਕਾਰੀ ਲੈਣੇ ਆਪਾਂ ਚੱਲਦੇ ਹਾਂ ਅੰਦਰ। ਹਾਂਜੀ ਮੋਹਿਤ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਧੀਮਾਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆਏ ਇੱਥੇ।
ਸ਼ੁਕਰੀਆ ਜੀ। ਅੱਛਾ, ਇਹ ਤੁਸੀਂ ਨਵਾਂ ਕੰਮ ਸ਼ੁਰੂ ਕੀਤਾ, ਕੀ ਕੀ ਤੁਸੀਂ ਇਹਦੇ ਵਿੱਚ ਅਵੇਲੇਬਲ ਹੈ ਤੁਹਾਡੇ ਕੋਲ ਜੋ ਹੁੰਦਾ ਹੈ ਦਿੰਦੇ ਆ?
ਹਾਂਜੀ। ਇਹਦੇ ਵਿੱਚ ਸਾਡੇ ਕੋਲ ਸਭ ਕੁਝ ਹੈ। ਇਹ ਜਿਹੜੀ ਅਸੀਂ ਸ਼ੁਰੂ ਕਰਿਆ SHRI JI RASOI ਹੈ, ਜਿਹੜੀ ਵਰਿੰਦਾਵਨ ਦੇ ਵਿੱਚ ਵੀ ਚਾਲੂ ਹੈ। ਇਹ ਅਸੀਂ ਇਹ ਖਰੜ ਦੇ ਵਿੱਚ ਪਹਿਲੀ ਰਸੋਈ ਜਿਹੜੀ ਲੈ ਕੇ ਆਏ ਹਾਂ।
ਹਾਂਜੀ,
ਤਾਂ ਖਾਣਾ ਉਹ ਘਰ ਵਾਲਾ ਸਵਾਦ ਦੀ ਤਰ੍ਹਾਂ ਮਿਲੇਗਾ, ਜਿਸ ਤਰ੍ਹਾਂ ਘਰਾਂ ਆਪਾਂ ਖਾਂਦੇ ਹਾਂ, ਉਹ ਚੀਜ਼ ਸੇਮ ਉਹੀ ਮਿਲੇਗੀ। ਤੇ ਆਪਣੇ ਕੋਲ ਸਵੇਰੇ ਚਨੇ ਭਟੂਰੇ ਹੈ ਜੀ, ਛੋਲੇ ਪੂਰੀ ਹੈ, ਪਰੌਂਠੇ ਹੈ ਜੀ, ਅੰਮ੍ਰਿਤਸਰੀ ਨਾਨ ਹੈ, ਕੁਲਚਾ ਹੈ ਜੀ ਅੰਮ੍ਰਿਤਸਰੀ।
ਕੀ ਕੀ ਹੈ ਆਪਣੇ ਕੋਲ? ਹਾਂਜੀ ਹਾਂਜੀ, ਅੱਛਾ ਜੀ, ਹਾਂਜੀ
ਇਹ ਲੰਚ ਦੇ ਵਿੱਚ ਥਾਲੀ ਹੈ, ਜਿਸ ਤਰ੍ਹਾਂ ਤੁਹਾਨੂੰ ਮੈਂ ਦਿਖਾ ਰਹੀ, ਇਹ ਚਿੱਟੇ ਚਨੇ ਹੈ ਜੀ, ਨਾ ਇਹਦੇ ਮਗਰ ਜ਼ਿਆਦਾ ਕੋਈ ਮਸਾਲੇ ਹੈ।
ਹਾਂਜੀ ਜੀ।
ਇਸ ਤੋਂ ਬਾਅਦ ਹੈਗੇ ਰਾਜਮਾ ਜੀ ਆਪਣੇ, ਕੜੀ ਪਕੌੜਾ ਜੀ, ਇਸ ਤੋਂ ਬਾਅਦ ਆਲੂ ਗੋਭੀ ਜੀ, ਇਸ ਤੋਂ ਬਾਅਦ ਹੈਗੇ ਚਾਵਲ ਜੀ ਆਪਣੇ।
ਕੜੀ ਪਕੌੜਾ, ਹਾਂ ਹਾਂਜੀ ਜੀ। ਕੋ ਬ੍ਰੈਡ ਬਰੁੱਡ ਵਗੈਰਾ ਵੀ ਹੈਗੇ ਆ?
ਆਪਣੇ ਕੋਲ ਬ੍ਰੈਡ ਪਕੌੜਾ ਵੀ ਹੈ, ਸਮੋਸਾ ਵੀ ਹੈ।
ਹਾਂਜੀ
ਜਿੱਦਾਂ ਪਬਲਿਕ ਦੀ ਡਿਮਾਂਡ ਹੈ, ਆਪਾਂ ਉਸ ਤਰ੍ਹਾਂ ਉਹਨਾਂ ਦੀ ਡਿਮਾਂਡ ਅਸੀਂ ਪੂਰੀ ਕਰਦੇ ਹਾਂ।
ਜੀ।
ਸ਼ਾਮ ਨੂੰ ਸਾਡੇ ਕੋਲ ਸਰਦੀਆਂ, ਇਸ ਟਾਈਮ ਸਰਦੀਆਂ ਵਿੱਚ ਸਾਡੇ ਕੋਲ ਸੂਪ ਵਗੈਰਾ ਹੈ, ਵੈਜੀਟੇਬਲ ਸੂਪ ਹੈ, ਚਨਾ ਸੂਪ ਹੈ।
ਹਾਂਜੀ
ਮਿੱਠੇ ਦੇ ਵਿੱਚ ਗਜਰੇਲਾ, ਗੁਲਾਬ ਜਾਮਣ, ਉਹ ਅਸੀਂ ਹੁਣ ਥੋੜੇ ਦੋ ਚਾਰ ਦਿਨ ਦੇ ਵਿੱਚ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ।
ਜੀ। ਜੇ ਕਿਸੇ ਨੇ ਚਾਹ ਪੀਣੀ ਹੋਵੇ?
ਚਾਹ ਵੀ ਅਵੇਲੇਬਲ ਹੈ ਜੀ।
ਚਾਹ ਵੀ ਅਵੇਲੇਬਲ ਆ ਜੀ।
ਜੀ, ਚਾਹ ਗੁੜ ਦੀ ਵੀ ਹੈ, ਚੀਨੀ ਵਾਲੀ ਵੀ, ਜਿਹੜੀ ਮਰਜ਼ੀ ਹੈ ਪੀ ਸਕਦਾ ਹੈ, ਅਵੇਲੇਬਲ ਹੈ ਜੀ।
ਚਾਹ ਕਿਹੜੀ ਆ? ਗੁੜ ਦੀ ਹੈ? ਖੰਡ? ਜੀ। ਤੇ ਆਪਣੇ ਕੋਲ ਸਿਟਿੰਗ ਪ੍ਰੋਗਰਾਮ ਕਿੰਨਾ ਕੁ ਹੈ?
ਸੀਟਿੰਗ ਪ੍ਰੋਗਰਾਮ ਹੈਗਾ ਜੀ ਪ੍ਰੋਪਰ ਆਪਣਾ।
ਹਾਂਜੀ, ਤੇ ਇੱਕ ਵਾਰੀ ਐਡਰੈਸ ਤੇ ਫੋਨ ਨੰਬਰ ਦੱਸ ਦਿਓ
ਜਿਹੜਾ ਇਹ ਸਾਡਾ ਇਹ SHRI JI RASOI ਹੈ, ਖਰੜ ਦੇ ਵਿੱਚ ਪੱਕਾ ਦਰਵਾਜ਼ਾ ਆਰਿਆ ਕਾਲਜ ਰੋਡ ਤੇ ਨੀਅਰ ਗੁਰਦੁਆਰਾ ਕਲਗੀਧਰ ਸਾਹਿਬ ਦੇ ਬਿਲਕੁਲ ਨਾਲ ਜਿਹੜਾ ਇਹ SHRI JI RASOI ਹੈ।
ਜੀ।
ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣ ਜਾ ਰਿਹਾ, ਅਸੀਂ ਆਉਣ ਵਾਲੇ ਅਗਲੇ ਹਫਤੇ ਦੇ ਵਿੱਚ ਅਸੀਂ ਸੈਟਰਡੇ ਸੰਡੇ ਅਸੀਂ 2 ਦਿਨ ਜਿਹੜਾ ਅਨਲਿਮਟਿਡ ਬਫੇ ਲਗਾਉਣ ਜਾ ਰਹੇ ਹਾਂ।
ਅੱਛਾ ਜੀ
149 ਰੁਪਏ ਦੇ ਵਿੱਚ ਅਨਲਿਮਟਿਡ ਬਫੇ ਲਗਾਉਣ ਜਾ ਰਹੇ ਹਾਂ। ਪਰ
ਜੀ। ਇੱਕ ਵਾਰ ਫੋਨ ਨੰਬਰ ਦੱਸ ਦਿਓ ਦਰਸ਼ਕਾਂ ਨੂੰ।
9967220943 ਤੇ 8427872943। ਤੁਸੀਂ ਕਦੇ ਵੀ ਕਿਸ ਟਾਈਮ ਵੀ ਤੁਸੀਂ ਆਰਡਰ ਘਰਾਂ ਬੈਠੇ ਮੰਗਾ ਸਕਦੇ ਹੋ। 3 ਕਿਲੋਮੀਟਰ ਦੇ ਏਰੀਆ ਦੇ ਵਿੱਚ ਸਾਡੀ ਜਿਹੜੀ ਹੋਮ ਡਿਲੀਵਰੀ ਜਿਹੜੀ ਫ੍ਰੀ ਹੈ
ਅੱਛਾ ਜੀ, 3 ਕਿਲੋਮੀਟਰ ਦੇ ਵਿੱਚ ਜਿਹੜਾ ਮਰਜ਼ੀ ਆਰਡਰ ਦੇਵੋ।
ਜੀ।
ਇਹ ਕੋਈ ਲਿਮਟ ਵੀ ਹੈ ਆਰਡਰ ਦੀ?
ਤੇ ਮਿਨੀਮਮ ਤੇ 200 ਰੁਪਏ ਆਰਡਰ ਹੈ, ਮਿਨੀਮਮ 200।
ਮਿਨੀਮਮ 200 ਰੁਪਏ ਜੀ। ਤੇ ਸੁਣੀਏ ਜੀ ਤੁਸੀਂ ਜਾਣਕਾਰੀ, ਇਹ ਜੋ ਖਰੜ ਦੇ ਵਿੱਚ ਇਹ SHRI JI RASOI ਦੇ ਨਾਮ ਤੇ ਇਹ ਇਹਨਾਂ ਨੇ ਜੋ ਖੋਲ੍ਹਿਆ ਹੈ ਆਪਣਾ ਕੰਮ, ਤੇ ਇੱਥੇ ਜੋ ਮਰਜ਼ੀ ਤੁਸੀਂ ਲੈ ਸਕਦੇ ਹੋ। ਐਡਰੈਸ ਵੀਰ ਜੀ ਨੇ ਦੱਸ ਦਿੱਤਾ ਤੇ ਫੋਨ ਨੰਬਰ ਵੀ ਦੱਸ ਦਿੱਤਾ। ਸਕਰੀਨ ਤੇ ਵੀ ਇਹ ਫੋਨ ਨੰਬਰ ਚੱਲ ਰਿਹਾ, ਤੇ ਤੁਸੀਂ ਇੱਥੇ ਆਓ, ਆਪਣਾ ਟੇਸਟ ਕਰੋ, ਜ਼ਰੂਰ ਦਰਸ਼ਨ ਦੇਵੋ। ਧੰਨਵਾਦ।